ਗਰਮੀਆਂ ਦੇ ਵਿੱਚ ਜਿਨ੍ਹਾਂ ਨੂੰ ਬਹੁਤ ਪੇਟ ਦੇ ਵਿੱਚ ਗਰਮੀ ਰਹਿੰਦੀ ਆ, ਬੁੱਲ ਫਟਦੇ ਰਹਿੰਦੇ ਆ, ਛਾਲੇ ਹੋ ਜਾਂਦੇ ਆ, ਉਹਨਾਂ ਨੇ ਪੀਣੀ ਹੈ ਜੀ ਗੂੰਦ ਕਤੀਰਾ ਡਰਿੰਕ। ਇਹ ਦੋ ਤਰ੍ਹਾਂ ਨਾਲ ਤੁਹਾਨੂੰ ਮੈਂ ਬਣਾਉਣੀ ਦੱਸੂੰਗੀ, ਇਹਨੂੰ ਸਾਰੇ ਪੀ ਸਕਦੇ ਆ। ਬੇਸ਼ੱਕ ਕਿਸੇ ਦਾ ਪਰਹੇਜ਼ ਆ, ਕੋਈ weight loss ਕਰ ਰਿਹਾ, ਉਹਨਾਂ ਲਈ ਅਲੱਗ ਦੱਸੂੰਗੀ, ਜਿਹੜੇ ਕੋਈ ਮਿੱਠੇ ਦੇ ਸ਼ੌਕੀਨ ਆ ਉਹਨਾਂ ਲਈ ਅਲੱਗ। ਇਹ ਗੂੰਦ ਕਤੀਰਾ, ਪਹਿਲਾਂ ਤਾਂ ਇਹ ਸਮਝਣਾ ਜੀ, ਜਿਹੜੀ ਗਰਮੀਆਂ 'ਚ ਆਪਾਂ ਵਰਤਦੇ ਹਾਂ ਉਹ ਗੂੰਦ ਕਤੀਰਾ ਹੁੰਦਾ ਤੇ ਸਰਦੀਆਂ ਵਾਲੀ ਗੂੰਦ ਹੁੰਦੀ ਹੈ ਜਿਹੜੀ ਆਪਾਂ ਰਲਾ ਕੇ ਖਾਂਦੇ ਹਾਂ। ਪਾਣੀ ਦੀ ਇੱਕ ਕੌਲੀ ਲਈ ਹੈ, ਇੱਕ ਚਮਚਾ ਹੀ ਤੁਸੀਂ ਭਿਉਣਾ ਤੇ ਫੁੱਲ ਕੇ ਪੂਰੀ ਕੌਲੀ ਹੈ ਜਿਹੜੀ ਉਹ ਭਰ ਜੂਗੀ। ਇਹ ਤੁਸੀਂ ਦੋ ਤਿੰਨ ਘੰਟੇ ਵੀ ਭਿਉਂ ਸਕਦੇ ਆ ਤੇ ਰਾਤ ਨੂੰ ਭਿਉਂ ਕੇ ਵੀ, ਪੂਰੀ ਰਾਤ ਵੀ ਭਿਉਂ ਕੇ ਰੱਖ ਸਕਦੇ ਆ। ਤੇ ਇਹ ਚੀਆ ਸੀਡਸ ਨੇ ਜਾਂ ਤੁਸੀਂ ਸਬਜ਼ਾ ਸੀਡਸ ਜਿਵੇਂ ਕੁਛ ਵੀ ਮਤਲਬ ਲੈ ਸਕਦੇ ਆ। ਇਹ ਮਤਲਬ ਟੇਸਟ ਬਣਾਉਣ ਵਾਸਤੇ ਇਹਦੇ ਫਾਇਦੇ ਬਹੁਤ ਹੁੰਦੇ ਆ। ਇਹ ਵੀ ਜਿਵੇਂ ਪੇਟ ਚੋਂ ਗਰਮੀ ਆਪਣੇ ਬਾਹਰ ਕਰਨ ਲਈ, ਹੋਰ ਵੀ ਇਹਦੇ weight loss ਲਈ ਵੀ ਕਾਫੀ ਜਿਹੜੇ ਫਾਇਦੇ ਹੈਗੇ ਆ। ਇਹ ਦੋਨੋਂ ਚੀਜ਼ਾਂ ਮੈਂ ਜਿਵੇਂ ਭਿਉਂ ਕੇ ਰੱਖਤੀਆਂ, ਇਹਨੂੰ ਚਾਰ ਪੰਜ ਘੰਟੇ ਭਿਉਂਤਾ ਰਹਿਣ ਦਿਓ ਜਾਂ ਆਪਾਂ ਰਾਤ ਨੂੰ ਭਿਉਂ ਕੇ ਰੱਖ ਦਿਓ, ਪੂਰੀ ਰਾਤ ਇਹਨੂੰ ਭਿਉਂਤਾ ਰਹਿਣ ਦਿਓ। ਤੇ ਇਹਨੂੰ ਦੋ ਤਰ੍ਹਾਂ ਨਾਲ ਆਪਾਂ ਬਣਾਵਾਂਗੇ। ਬੇਸ਼ੱਕ ਕਿਸੇ ਨੂੰ ਸ਼ੂਗਰ ਆ, ਮਿੱਠੇ ਦਾ ਪਰਹੇਜ਼ ਆ, ਉਹਨਾਂ ਲਈ ਅਲੱਗ ਆ, ਤੇ ਜਿਹੜੇ ਟੇਸਟ ਵਜੋਂ ਇਹਨੂੰ ਪੀਣਾ ਚਾਹੁੰਦੇ ਆ ਉਹਨਾਂ ਲਈ ਅਲੱਗ ਹੈ। ਦੋਨੋਂ ਤਰੀਕਿਆਂ ਨਾਲ ਤੁਹਾਨੂੰ ਮੈਂ ਬਣਾਉਣਾ ਦੱਸਦੀ ਹੈਗੀ ਆ। ਇਹ ਭਿੱਜ ਕੇ ਇੱਦਾਂ ਗੂੰਦ ਆ ਜਿਹੜੀ ਸੁਬਾਹ ਤੱਕ ਜਿਹੜੀ ਤੁਹਾਡੀ ਬਣ ਜਾਏਗੀ। ਦੋ ਚਮਚੇ ਆਪਾਂ ਲਏ ਆ। ਤੁਸੀਂ ਬਾਜ਼ਾਰ ਵਾਲੀ ਪੀਤੀ ਹੋਊਗੀ ਬਹੁਤ, ਪਰ ਇਹ ਬਹੁਤ ਟੇਸਟੀ ਬਣੂਗੀ। ਤੇ ਚੀਆ ਸੀਡਸ ਦਾ ਦੋ ਤੋਂ ਤਿੰਨ ਚਮਚੇ ਜਿੰਨੇ ਮਰਜ਼ੀ ਤੁਸੀਂ ਇਹ ਲੈ ਸਕਦੇ ਵੀ ਜਿੰਨਾ ਤੁਸੀਂ ਟੇਸਟੀ ਬਣਾਉਣਾ ਚਾਹੁੰਦੇ ਆ, ਸਵਾਦ ਅਨੁਸਾਰ ਆ ਜਿਹੜਾ। ਤੇ ਇੱਕ ਚਮਚੇ ਗੂੰਦ ਕਤੀਰਾ ਤੋਂ ਬੇਸ਼ੱਕ ਤੁਸੀਂ ਦਸ ਗਲਾਸ ਇਹਦੇ ਬੇਸ਼ੱਕ ਬਣਾ ਲਓ, ਸਾਰੇ ਪਰਿਵਾਰ ਲਈ ਬਣਾ ਲਓ, ਪੀ ਲਓ। ਬੱਚਿਆਂ ਲਈ ਜਿਨ੍ਹਾਂ ਦੇ ਨਕਸੀਰ ਫੁੱਟਦੀ ਹੈ ਗਰਮੀ 'ਚ, ਉਹਨਾਂ ਲਈ ਵੀ ਇਹ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਕਾਲਾ ਲੂਣ ਪਾਉਣਾ ਜੀ। ਕਾਲਾ ਨਮਕ ਆਪਾਂ ਆਮ ਹੀ ਘਰਾਂ ਦੇ ਵਿੱਚ ਵਰਤਦੇ ਹਾਂ, ਤੁਸੀਂ ਚਿੱਟਾ ਵੀ ਪਾ ਸਕਦੇ ਹੋ, ਜਿਹੜਾ ਵੀ ਤੁਹਾਡੇ ਕੋਲੇ ਹੈਗਾ। ਤੇ ਇਹਦੇ ਵਿੱਚ ਹਾਫ ਨਿੰਬੂ ਬਹੁਤ ਆ ਇੱਕ ਗਿਲਾਸ ਲਈ। ਜੇ ਜ਼ਿਆਦਾ ਜਾਣਿਆਂ ਲਈ ਬਣਾ ਬਣਾ ਰਹੇ ਆ ਤਾਂ ਤੁਸੀਂ ਜ਼ਿਆਦਾ ਜਿਹੜਾ ਨਿੰਬੂ ਆ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੈਗੇ ਆ। ਤੇ ਇਹਦੇ ਵਿੱਚ ਮੈਂ ਹਾਫ ਜਿਹੜਾ ਨਿੰਬੂ ਪਾਇਆ, ਇਹਦੇ ਵਿੱਚ ਕਾਫੀ ਸਾਰਾ ਪਾਣੀ ਸੀਗਾ। ਗਰਮੀ 'ਚ ਜਾ ਕੇ ਤਾਂ ਗਾਂਹ ਨਿੰਬੂਆਂ 'ਚੋਂ ਵੀ ਜਿਹੜਾ ਪਾਣੀ ਆ ਉਹ ਅੱਧਾ ਸੁੱਕ ਜਾਂਦਾ ਹੈ ਨਾ। ਤੇ ਬਹੁਤ ਹੁਣ ਤਾਂ ਖੱਟਾ ਖੱਟਾ ਪਾਣੀ ਹੈ ਜਿਹੜਾ ਨਿੰਬੂਆਂ ਦੇ ਵਿੱਚ ਮਿਲ ਰਿਹਾ ਹੈਗਾ। ਗੂੰਦ ਕਤੀਰਾ ਪਾਇਆ, ਚੀਆ ਸੀਡਸ ਆਪਾਂ ਪਾਇਆ, ਤੇ ਹੁਣ ਆਪਾਂ ਜਿਵੇਂ ਬਰਫ਼ ਜਾਂ ਪਾਣੀ ਇਹਦੇ ਵਿੱਚ ਪਾ ਸਕਦੇ ਹਾਂ। ਜੇ ਤੁਸੀਂ ਬਾਹਲਾ ਠੰਡਾ ਪੀਣਾ ਚਾਹੁੰਦੇ ਆ ਤਾਂ ਤੁਸੀਂ ਨਿਰੀ ਬਰਫ਼ ਆ ਜਿਹੜੀ ਉਹ ਵੀ ਪਾ ਸਕਦੇ ਹੈਗੇ ਆ। ਤੇ ਮੈਂ ਬਰਫ਼ ਵਾਲਾ ਪਾਣੀ ਪਾਇਆ, ਇੱਕ ਪੀਸ ਆਪਾਂ ਬਰਫ਼ ਦਾ ਪਾ ਲਾਂਗੇ। ਇਹਨੂੰ ਸਾਰੇ ਪੀ ਸਕਦੇ ਆ, ਬੇਸ਼ੱਕ ਕਿਸੇ ਨੂੰ ਸ਼ੂਗਰ ਆ, ਪੇਟ ਦੀ ਗਰਮੀ ਆ ਜਿਹੜੀ ਇਹਦੇ ਨਾਲ ਦਸ ਮਿੰਟ ਦੇ ਵਿੱਚ ਠੀਕ ਹੋ ਜਾਂਦੀ ਆ। ਸਾਰੇ ਇਹਨੂੰ ਪੀ ਸਕਦੇ, weight loss ਵਾਲੇ ਵੀ ਇਸ ਡਰਿੰਕ ਨੂੰ ਪੀ ਸਕਦੇ ਹੈਗੇ ਆ। ਤੇ ਦੂਜੀ ਸਾਈਡ ਵੀ ਜਿਹੜੀ ਡਰਿੰਕ ਪਈ ਆ ਉਹਦੇ ਬਾਰੇ ਵੀ ਜਿਹੜਾ ਮੈਂ ਤੁਹਾਨੂੰ ਦੱਸਣ ਲੱਗੀ ਆ। ਇਹ ਟੇਸਟੀ ਵੀ ਬਹੁਤ ਹੁੰਦੀ ਹੈ। ਜਿਹੜੀ ਬਾਜ਼ਾਰ ਵਾਲੀ ਤੁਸੀਂ ਗੂੰਦ ਕਤੀਰਾ ਡਰਿੰਕ ਪੀਤੀ ਹੋਊਗੀ, ਉਹਦੇ ਨਾਲੋਂ ਇਹ ਸੌ ਗੁਣਾ ਜਿਹੜੀ ਜ਼ਿਆਦਾ ਵਧੀਆ ਬਣੂਗੀ। ਤੇ ਦੂਸਰੀ ਜਿਹੜੀ ਗ੍ਰੀਨ ਹੈਗੀ ਆ, ਉਹਦੇ 'ਚ ਤੁਸੀਂ ਸੇਮ ਚੀਆ ਸੀਡਸ ਪਾਉਣੇ ਆ, ਸੇਮ ਹੀ ਤੁਸੀਂ ਗੂੰਦ ਕਤੀਰਾ ਪਾਉਣਾ। ਤੇ ਮਿੱਠੇ ਲਈ ਤੁਸੀਂ ਇਹਦੇ ਵਿੱਚ ਸ਼ਰਬਤ ਪਾ ਸਕਦੇ ਆ, ਤੇ ਜਾਂ ਤੁਸੀਂ ਇਹ ਗ੍ਰੀਨ ਜਿਹੜਾ ਮੈਂ ਇਹ ਖੁਸ਼ ਸਿਰਪ ਹੈਗਾ, ਇਹ ਗ੍ਰੀਨ ਹੁੰਦਾ। ਬਸ ਇਹਦੀ ਜਗ੍ਹਾ ਤੇ ਤੁਸੀਂ ਜਿਵੇਂ ਆਪਾਂ ਸੰਦਲ ਸਰਬਤ ਉਹ ਪਾਉਣੇ ਹੈਗੇ ਆ, ਰੂਹ ਅਫਜ਼ਾ, ਉਹ ਵੀ ਤੁਸੀਂ ਪਾ ਸਕਦੇ ਆ। ਤੇ ਦੋਨੋਂ ਤਰੀਕਿਆਂ ਨਾਲ ਸੇਮ ਇਹਨੂੰ ਤੁਸੀਂ ਮਿੱਠਾ ਵੀ ਤੇ ਨਮਕੀਨ ਵੀ ਬਣਾ ਕੇ ਪੀ ਸਕਦੇ ਆ। ਪੇਟ ਦੀ ਗਰਮੀ ਆ ਜਿਹੜੀ ਉਹ ਤੁਹਾਡੀ ਠੀਕ ਹੋ ਜੂਗੀ, ਨਾ ਗਰਮੀ ਦੇ ਵਿੱਚ ਤੁਹਾਡੇ ਬੁੱਲ ਫਟਣ, ਨਾ ਛਾਲੇ ਹੋਣ, ਤੇ ਬਹੁਤ ਤੁਸੀਂ ਤੰਦਰੁਸਤ ਰਹੋਗੇ, ਭੱਜੇ ਫਿਰੋਗੇ ਤੇ ਗਰਮੀ ਤੋਂ ਵੀ ਜਿਹੜੀ ਰਾਹਤ ਮਿਲੂਗੀ। ਜਿਵੇਂ ਹੁਣ ਆਪਾਂ ਜ਼ਹਿਰਾਂ ਪੀ ਜਾਂਦੇ ਆ ਨਾ, ਕੋਲਡ ਡਰਿੰਕ ਵਗੈਰਾ, ਤਾਂ ਉਹਦੇ ਨਾਲੋਂ ਇਹ ਟੇਸਟੀ ਵੀ ਬਹੁਤ ਹੁੰਦਾ ਤੇ ਇਹਦਾ ਸਰੀਰ ਨੂੰ ਫਾਇਦਾ ਵੀ ਬਹੁਤ ਆ, ਖਾਸ ਕਰਕੇ ਬੱਚਿਆਂ ਲਈ, ਹੈ ਨਾ। ਬੱਚਿਆਂ ਦੀ ਨਕਸੀਰ ਵਗੈਰਾ ਗਰਮੀ 'ਚ ਫੁੱਟਦੀ ਹੈਗੀ ਆ, ਤਾਂ ਬੱਚੇ ਸਕੂਲੋਂ ਆਉਂਦੇ ਆ ਜਿਵੇਂ ਗਰਮੀ 'ਚ, ਤਾਂ ਜ਼ਰੂਰ ਉਹਨਾਂ ਨੂੰ ਮਾਵਾਂ ਜਿਹੜੀਆਂ ਇਹ ਬਣਾ ਕੇ ਦੇਣ। ਇਹ ਟੇਸਟੀ ਵੀ ਬਹੁਤ, ਆਪਾਂ ਮਹਿਮਾਨਾਂ ਨੂੰ ਵੀ ਦੇ ਸਕਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਆ ਜਿਹੜਾ ਜ਼ਰੂਰ ਕਰ ਦੇਣਾ, ਲਾਈਕ ਕਮੈਂਟ ਕਰ ਦੇਣਾ।